ਪਿਆਰੇ ਵਿਦਿਆਰਥੀਓ, ਸਤਿ ਸ੍ਰੀ ਅਕਾਲ। ਅੱਜ ਦੀ ਇਸ ਵੀਡੀਓ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਤੇ ਜੋ ਅੱਜ ਇਹ ਵੀਡੀਓ ਬਣਾ ਰਹੇ ਹਾਂ ਆਪਾਂ, ਭਾਰਤੀ ਲੋਕਤੰਤਰ ਦੀਆਂ ਸਮੱਸਿਆਵਾਂ, ਚੱਲ ਕਰੇ ਸਮੱਸਿਆਵਾਂ, ਬਾਰ੍ਹਵੀਂ ਜਮਾਤ ਦਾ ਬਹੁਤ ਮਹੱਤਵਪੂਰਨ ਟੌਪਿਕ ਆ। ਇਸ ਦੇ ਵਿੱਚ ਹਰ ਵਾਰੀ ਇੱਕ ਨਾ ਅੱਧਾ ਸਾਲ ਛੱਡ ਕੇ ਇੱਕ ਛੇ ਨੰਬਰ ਵਾਲਾ ਜਾਂ ਕੁਐਸਚਨ ਪੁੱਛਿਆ ਜਾਂਦਾ ਵੀ ਕਿਹੜੀ ਕਿਹੜੀ ਸਮੱਸਿਆਵਾਂ ਨੇ। ਸ਼ੁਰੂ ਕਰਦੇ ਹਾਂ ਜੀ। ਇਸ ਪਾਠ ਤੋਂ ਕੀ ਜਾਣਕਾਰੀ ਮਿਲੇਗੀ? ਲੋਕਤੰਤਰ ਦਾ ਅਰਥ, ਭਾਰਤੀ ਲੋਕਤੰਤਰ ਦਾ ਵਰਤਮਾਨ ਸਰੂਪ, ਇਸ ਦੀਆਂ ਭਿੰਨ ਭਿੰਨ ਸਮੱਸਿਆਵਾਂ, ਵਿਸ਼ੇਸ਼ ਤੌਰ 'ਤੇ ਜਾਤੀਵਾਦ, ਰਾਜਨੀਤਿਕ ਹਿੰਸਾ, ਜਾਤੀਵਾਦ ਅਰਥ, ਪਿਛੋਕੜ, ਸੰਵਿਧਾਨਿਕ ਵਿਵਸਥਾਵਾਂ, ਲੋਕਤੰਤਰ 'ਤੇ ਇਸ ਦਾ ਪ੍ਰਭਾਵ ਅਤੇ ਉਪਾਅ, ਰਾਜਨੀਤਿਕ ਹਿੰਸਾ ਦਾ ਅਰਥ, ਭਾਰਤੀ ਲੋਕਤੰਤਰ 'ਤੇ ਇਸ ਦਾ ਕੀ ਦਾ ਪ੍ਰਭਾਵ ਅਤੇ ਉਪਾਅ, ਲੋਕਤੰਤਰ ਦਾ ਅਰਥ, ਡੈਮੋਕ੍ਰੇਸੀ। ਆਹ ਦੇਖ ਸਕਦੇ ਨੇ ਆਪਾਂ, ਇਹ ਡੈਮੋਕ੍ਰੇਸੀ ਹੈਗਾ, population control and political equality, ਇਹ ਸਾਰਾ ਜ਼ਿਆਦਾ ਲੋਕਾਂ ਦੇ ਹੱਥ ਵਿੱਚ ਹੁੰਦਾ ਹੈਗਾ। ਜਿਵੇਂ ਫੰਡਾਮੈਂਟਲ ਰਾਈਟਸ ਹੁੰਦੇ ਨੇ ਜੀ, ਫੰਡਾਮੈਂਟਲ ਰਾਈਟਸ ਨੇ, ਸੋਸ਼ਲ ਰਾਈਟ ਐਂਡ ਇਕੁਅਲਟੀ ਹੁੰਦੀ ਹੈਗੀ, ਸਿਵਲ ਲੈਵਰੇਜ ਹੁੰਦਾ ਗਾ, ਐਕਸੈਸ ਆਫ the justice ਹੁੰਦਾ ਗਾ। ਇਸ ਤਰ੍ਹਾਂ ਹੀ ਚੈੱਕ ਔਨ ਗੌਰਮੈਂਟ ਹੁੰਦਾ ਗਾ, ਜਿਹਦੇ ਵਿੱਚ media integrate judgement, amendment, effective parliament, impartial advice, station, predicate, informant, enforcement, absence of operation.
ਇਸ ਦੇ ਵਿੱਚ local democracy, district direct democrat, elected party petition, civil society party captain. ਇਸ ਤਰ੍ਹਾਂ ਇਸ ਦੇ ਵਿੱਚ responsive replacements government, elected government, free political parties, include sufficiencies, clean election. ਲੋਕਤੰਤਰ ਦਾ ਅਰਥ। ਆਮ ਭਾਸ਼ਾ ਵਿੱਚ ਲੋਕਤੰਤਰ ਦਾ ਅਰਥ ਲੋਕਾਂ ਦੇ ਸ਼ਾਸਨ ਤੋਂ ਹੈ। ਅਜਿਹੇ ਸ਼ਾਸਨ ਵਿੱਚ ਲੋਕਾਂ ਦੇ ਦੇਸ਼ ਦੇ ਲੋਕਾਂ ਦੀ ਦੇਸ਼ ਦੀ ਰਾਜਨੀਤੀ 'ਚ ਭਾਗੀਦਾਰੀ ਕਰਨਾ ਉਹਨਾਂ ਦਾ ਮੌਲਿਕ ਅਤੇ ਰਾਜਨੀਤਿਕ ਅਧਿਕਾਰ ਹੁੰਦਾ ਹੈ ਅਤੇ ਇਹ ਇੱਕ ਵਿਅਕਤੀ ਦਾ ਸ਼ਾਸਨ ਨਾ ਹੋ ਕੇ ਸਭ ਲੋਕਾਂ ਦਾ ਸਾਂਝਾ ਸ਼ਾਸਨ ਹੁੰਦਾ ਹੈ। ਲੋਕਤੰਤਰ ਦਾ ਅਰਥ। ਲੋਕਤੰਤਰ ਦਾ ਦੂਜਾ ਅਰਥ, ਅਜਿਹੇ ਸ਼ਾਸਨ ਵਿੱਚ ਲੋਕਾਂ ਦੀਆਂ ਮੰਗਾਂ, ਲੋੜਾਂ ਅਤੇ ਸਮੱਸਿਆਵਾਂ ਦੀ ਕੇਂਦਰੀ ਥਾਂ ਹੋਣੀ ਲਾਜ਼ਮੀ ਹੈ ਅਤੇ ਉਹਨਾਂ ਦਾ ਉਪਾਅ ਕਰਨਾ ਹੀ ਅਸਲ ਲੋਕਤੰਤਰ ਹੈ। ਲੋਕਤੰਤਰ ਦਾ ਅਰਥ। ਲੋਕਤੰਤਰ ਦਾ ਤੀਜਾ ਅਰਥ, ਅਜਿਹੇ ਸ਼ਾਸਨ ਵਿੱਚ ਲੋਕਾਂ ਲੋਕਾਂ ਜਨਮ, ਜਾਤੀ, ਜਨਮ, ਧਰਮ, ਨਸਲ, ਲਿੰਗ, ਰੰਗ, ਸਮਾਜਿਕ ਸਥਿਤੀ, ਆਰਥਿਕ ਸਥਿਤੀ ਆਦਿ ਦੇ ਆਧਾਰ 'ਤੇ ਕਿਸੇ ਵੀ ਤਰ੍ਹਾਂ ਦਾ ਕੋਈ ਵਿਤਕਰਾ ਨਹੀਂ ਹੋਣਾ। ਭਾਰਤੀ ਲੋਕਤੰਤਰ ਦਾ ਸੰਵਿਧਾਨਕ ਸਰੂਪ। ਭਾਰਤੀ ਲੋਕਤੰਤਰ ਦਾ ਸੰਵਿਧਾਨਕ ਸਰੂਪ। ਭਾਰਤੀ ਸੰਵਿਧਾਨ ਨੇ ਭਾਰਤ ਵਿੱਚ ਅਸਲੀ ਲੋਕਤੰਤਰ ਦੀ ਸਥਾਪਨਾ ਕੀਤੀ ਹੈ। ਪ੍ਰਸਤਾਵਨਾ ਵਿੱਚ ਵਰਣਨ ਹੈ ਜੀ, ਜਿਸ ਵਿੱਚ ਸਭ ਲੋਕ ਨਾਗਰਿਕਾਂ ਲਈ ਸਮਾਨ ਮੌਲਿਕ ਅਧਿਕਾਰਾਂ ਦੀ ਵਿਵਸਥਾ ਕੀਤੀ ਗਈ ਹੈ। ਮੌਲਿਕ ਅਧਿਕਾਰ ਭਾਗ ਨੰਬਰ ਤਿੰਨ, ਅਨੁਛੇਦ ਬਾਰਾਂ ਤੋਂ ਪੈਂਤੀ ਤੱਕ। ਠੀਕ ਹੈ, ਕੁੱਲ ਇਹ ਨੇਗੇ ਚੌਵੀ ਨੇਗੇ ਮੌਲਿਕ ਅਧਿਕਾਰ ਚੌਵੀ ਦਾ ਵਰਣਨ ਕਰਿਆ ਅੱਗੇ। ਕਾਨੂੰਨ ਸਾਹਮਣੇ ਸਮਾਨਤਾ ਅਤੇ ਸਮਾਨ ਸੁਰੱਖਿਆ ਅਨੁਛੇਦ ਚੌਦਾਂ ਦੇ ਵਿੱਚ ਆ।
ਲੋਕਾਂ ਦੁਆਰਾ ਨਿਰਪੱਖ ਤੌਰ 'ਤੇ ਚੁਣੀ ਹੋਈ ਸੀਮਤ ਸਰਕਾਰ ਹੈ, ਜੋ ਲੋਕਾਂ ਦੀਆਂ ਲਈ ਨੀਤੀ ਪ੍ਰੋਗਰਾਮ ਬਣਾਉਂਦੀ ਹੈ। ਅਨੁਛੇਦ ਤਿੰਨ ਸੌ ਚੌਵੀ ਤੋਂ ਉਨਤਾਲੀ ਊੜਾ ਭਾਗ ਤੱਕ ਨੇਗੇ। ਭਾਰਤੀ ਲੋਕਤੰਤਰ ਦੇ ਦਾ ਸਰੂਪ। ਛੂਆ ਛੂਤ ਛਾਤ ਦੀ ਮਨਾਹੀ, ਅਨੁਛੇਦ ਸਤਾਰਾਂ। ਘੱਟ ਗਿਣਤੀਆਂ ਲਈ ਵਿਸ਼ੇਸ਼ ਵਿਵਸਥਾਵਾਂ, ਅਨੁਛੇਦ ਸੋਲਾਂ। ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤ, ਅਨੁਛੇਦ ਛੱਤੀ ਤੋਂ ਇਕਵੰਜਾ ਭਾਗ ਚੌਥਾ। ਨਿਆਂਪਾਲਿਕਾ ਲੋਕਾਂ ਦੇ ਅਧਿਕਾਰਾਂ ਨੂੰ ਸੁਰੱਖਿਆ ਪ੍ਰਦਾਨ ਕਰਦੀ ਹੈ, ਅਨੁਛੇਦ ਬੱਤੀ ਤੇ ਦੋ ਸੌ ਛੱਬੀ। ਭਾਰਤੀ ਲੋਕਤੰਤਰ ਦਾ ਵਰਤਮਾਨ ਕਾਰਜਾਤਮਕ ਸਰੂਪ। ਭਾਰਤੀ ਸੰਵਿਧਾਨ ਨੇ ਭਾਵੇਂ ਭਾਰਤ ਵਿੱਚ ਲੋਕਤੰਤਰ ਦੀ ਸਥਾਪਨਾ ਕੀਤੀ ਹੈ, ਪਰ ਜਦੋਂ ਇਸ ਨੂੰ ਵਾਸਤਵਿਕ ਰੂਪ ਵਿੱਚ ਦੇਖਦੇ ਹਾਂ ਤਾਂ ਹੁਣ ਵੀ ਲੋਕਾਂ ਨੂੰ ਬਹੁਤ ਸਾਰੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਜਿਵੇਂ ਸਾਡੇ ਦੇਸ਼ ਵਿੱਚ ਪੱਚੀ ਪਰਸੈਂਟ ਲੋਕ ਅੱਜ ਵੀ ਅਨਪੜ੍ਹਤਾ ਨਾਲ ਜੂਝ ਰਹੇ ਹਨ। ਕੇਵਲ ਪੰਜ ਪਰਸੈਂਟ ਲੋਕ ਲੋਕਾਂ ਕੋਲ ਦੇਸ਼ ਦੇ ਅੱਸੀ ਪਰਸੈਂਟ ਪ੍ਰਤੀ ਉਤਪਾਦਨ ਦੇ ਸਾਧਨਾਂ ਦਾ ਹੋਣਾ, ਸੰਪਰਦਾਇਕ ਦੰਗਿਆਂ ਦੇ ਕਾਰਨ ਸਮਾਜਿਕ ਕੱਟੜਤਾ ਦਿਨੋਂ ਦਿਨ ਵਧਣਾ, ਚੋਣਾਂ ਸਮੇਂ ਹਿੰਸਕ ਘਟਨਾਵਾਂ, ਓਨਰ ਕਿਲਿੰਗ, ਨਿਆਂਪਾਲਿਕਾ ਦਾ ਰਾਜਨੀਤੀਕਰਨ ਹੋਣਾ। ਲੋਕਤੰਤਰ ਦੀਆਂ ਸਮੱਸਿਆਵਾਂ: ਅਗਿਆਨਤਾ, ਗਰੀਬੀ, ਬੇਰੁਜ਼ਗਾਰੀ, ਜਾਤੀਵਾਦ, ਭਾਸ਼ਾਵਾਦ, ਖੇਤਰਵਾਦ, ਰਾਜਨੀਤਿਕ ਹਿੰਸਾ, ਭ੍ਰਿਸ਼ਟਾਚਾਰ, ਵੱਖਵਾਦ, ਲਿੰਗ ਅਸਮਾਨਤਾ, ਸੰਪਰਦਾਇਕਤਾ, ਵਿਕਾਊ ਮੀਡੀਆ। ਜਾਤੀਵਾਦ। ਜਾਤੀਵਾਦ ਦਾ ਅਰਥ। ਜਾਤੀਵਾਦ ਇੱਕ ਖਾਸ ਵਰਗ ਲਈ ਇੱਕ ਖਾਸ ਵਿਚਾਰਧਾਰਾ ਦਾ ਨਾਂ ਹੈ। ਜਾਤੀਵਾਦ ਇੱਕ ਸਾਧਨ ਹੈ ਜੋ ਕੁਝ ਕੁ ਖਾਸ ਵਰਗਾਂ ਨੂੰ ਵਿਸ਼ੇਸ਼ ਅਧਿਕਾਰਾਂ ਤੋਂ ਵੰਚਿਤ ਕਰਦਾ ਹੈ। ਜਾਤੀਵਾਦ ਆਰਥਿਕ, ਸਮਾਜਿਕ ਵਿਤਕਰੇ ਦਾ ਹਥਿਆਰ ਹੈ। ਜਾਤੀਵਾਦ ਇੱਕ ਪ੍ਰਾਚੀਨ ਮਿਥਿਹਾਸਕ ਘਟਨਾ ਦਾ ਵਾਸਤਵਿਕ ਸਮਾਜਿਕ ਆਰਥਿਕ ਇਤਿਹਾਸ ਹੈ।
ਜਾਤੀਵਾਦ ਦਾ ਪਿਛੋਕੜ, ਜਾਤੀਵਾਦ ਦੇ ਖਿਲਾਫ ਸਮਾਜਿਕ ਅੰਦੋਲਨ, ਸੱਤਿਆ ਸ਼ੋਧਕ ਅੰਦੋਲਨ। ਸੱਤਿਆ ਸ਼ੋਧਕ ਅੰਦੋਲਨ ਗੈਰ ਬ੍ਰਾਹਮਣ ਅੰਦੋਲਨ ਹੈ। ਇਹ ਅੰਦੋਲਨ ਸੱਤਿਆ ਸ਼ੋਧਕ ਸਮਾਜ ਨੇ ਚਲਾਇਆ। ਇਸ ਦਾ ਨਿਰਮਾਣ ਅਠਾਰਾਂ ਸੌ ਤਿਹੱਤਰ ਵਿੱਚ ਜੋਤੀ ਰਾਓ ਫੂਲੇ ਨੇ ਕੀਤਾ। ਜਾਤੀਵਾਦ ਵਿੱਚ ਖਿਲਾਫ ਸਮਾਜਿਕ ਅੰਦੋਲਨ। ਸ਼੍ਰੀ ਨਰਾਇਣ ਧਰਮ ਪਰਿਪਾਲਨ ਅੰਦੋਲਨ ਅਠਾਰਾਂ ਸੌ ਪਚਾਨਵੇਂ ਈਸਵੀ ਵਿੱਚ ਐਸ ਐਨ ਡੀ ਪੀ ਅੰਦੋਲਨ ਨੂੰ ਕੇਰਲਾ ਵਿੱਚ ਨਰਾਇਣ ਸ਼੍ਰੀ ਨਰਾਇਣ ਗੁਰੂ ਨੇ ਸ਼ੁਰੂ ਕੀਤਾ। ਸ਼੍ਰੀ ਨਰਾਇਣ ਗੁਰੂ ਏਵਾਜਾ ਜਾਤੀ ਨਾਲ ਸੰਬੰਧ ਰੱਖਦੇ ਸਨ। ਏਵਾਜਾ ਜਾਤੀ ਸ਼ੂਦਰ ਜਾਤੀਆਂ ਵੱਲੋਂ ਅਛੂਤ ਮੰਨੀ ਜਾਂਦੀ ਸੀ। ਇਸ ਲਈ ਅੰਦੋਲਨ ਦਾ ਮੁੱਖ ਉਦੇਸ਼ ਏਵਜਾ ਜਾਤੀ ਨੂੰ ਉੱਚਾ ਚੁੱਕਣਾ, ਛੂਤ ਛਾਤ ਪ੍ਰਥਾ ਨੂੰ ਖਤਮ ਕਰਨਾ ਸੀ। ਉਹਨਾਂ ਨੇ ਇੱਕ ਧਰਮ ਅਤੇ ਇੱਕ ਪਰਮਾਤਮਾ ਦਾ ਨਾਅਰਾ ਦਿੱਤਾ। ਦੇਖ ਸਕਦੇ ਆਪਾਂ ਪਿਕਚਰ ਵਿੱਚ। ਭਾਰਤ ਵਿੱਚ ਜਾਤੀਵਾਦ ਦੀ ਜਾਤੀ ਖਿਲਾਫ ਸਮਾਜਿਕ ਅੰਦੋਲਨ, ਸਵੈਮਾਨ ਅੰਦੋਲਨ, ਸੈਲਫ ਰਿਸਪੈਕਟ ਮੂਵਮੈਂਟ, ਉੱਨੀ ਸੌ ਪੱਚੀ ਵਿੱਚ ਪੈਰੀਅਰ ਈ ਵੀ ਰਾਮਾਸਵਾਮੀ ਨੇ ਦੁਆਰਾ ਚਲਾਏ। ਇਸ ਅੰਦੋਲਨ ਦਾ ਮੁੱਖ ਉਦੇਸ਼ ਪਛੜੀਆਂ ਸ਼੍ਰੇਣੀਆਂ ਨੂੰ ਬਰਾਬਰ ਦੇ ਹੱਕ ਦਿਵਾਉਣਾ ਸੀ ਅਤੇ ਉਹਨਾਂ ਦੇ ਵਿੱਚ ਸਵੈਮਾਨ ਨੂੰ ਜਗਾਉਣਾ ਸੀ। ਭਾਰਤ ਵਿੱਚ ਜਾਤੀ ਖਿਲਾਫ ਸਮਾਜਿਕ ਅੰਦੋਲਨ, ਮਹਾਰ ਅੰਦੋਲਨ। ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਇਸ ਅੰਦੋਲਨ ਦੇ ਮਹਾਨ ਨੇਤਾ ਸਨ। ਦੇਸ਼ ਵਿੱਚ ਦਲਿਤ ਜਾਤੀ ਦੇ ਲੋਕਾਂ ਨਾਲ ਹਰ ਕਮਜ਼ੋਰ ਵਰਗ ਦੇ ਸਮਾਜਿਕ, ਆਰਥਿਕ, ਰਾਜਨੀਤਿਕ ਲੋਕਾਂ ਹੱਕਾਂ ਅਤੇ ਅਧਿਕਾਰਾਂ ਲਈ ਲੜੇ। ਉਹਨਾਂ ਦੀ ਕਿਤਾਬ ਆ ਦੇਖ ਸਕਦੇ ਨੇ ਆਪਾਂ ਆ ਪਿਕਚਰ ਦੇ ਵਿੱਚ ਅੰਦੋਲਨ ਕਰਦੇ ਡਾਕਟਰ ਬੀ ਆਰ ਅੰਬੇਦਕਰ।
ਕੁਝ ਹੋਰ ਮਹੱਤਵਪੂਰਨ ਅੰਦੋਲਨ: ਦਲਿਤ ਪੈਂਥਰ ਅੰਦੋਲਨ। ਭਾਰਤੀ ਲੋਕਤੰਤਰ 'ਤੇ ਜਾਤੀਵਾਦ ਦਾ ਪ੍ਰਭਾਵ। ਭਾਰਤੀ ਲੋਕਤੰਤਰ 'ਤੇ ਜਾਤੀਵਾਦ ਦਾ ਪ੍ਰਭਾਵ। ਦੇਸ਼ ਦੀ ਏਕਤਾ ਅਤੇ ਅਖੰਡਤਾ, ਏਕਤਾ ਦਾ ਖੰਡਿਤ ਹੋਣਾ, ਅੰਤਰਰਾਸ਼ਟਰੀ ਪੱਧਰ 'ਤੇ ਰਾਸ਼ਟਰ ਦੀ ਸਾਖ ਨੂੰ ਖਰਾਬ ਹੋਣਾ, ਆਰਥਿਕ ਵਿਕਾਸ ਦਾ ਪਛੜ ਜਾਣਾ, ਜਾਤੀ ਆਧਾਰਿਤ ਰਾਜਨੀਤਿਕ ਹਿੰਸਾ ਦਾ ਦਿਨੋਂ ਦਿਨ ਵਧਣਾ, ਅਨੁਛੇਦ ਚੌਦਾਂ ਦੀ ਪੂਰਨ ਤੌਰ 'ਤੇ ਅਣਦੇਖੀ, ਰਾਸ਼ਟਰੀ ਹਿੱਤਾਂ ਦਾ ਪਿਛੜ ਜਾਣਾ। ਆਹ ਦੇਖ ਸਕਦੇ ਆਪਾਂ ਕਾਸਟਿਜ਼ਮ। ਭਾਰਤੀ ਲੋਕਤੰਤਰ ਤੇ ਜਾਤੀਵਾਦ ਦਾ ਪ੍ਰਭਾਵ। Caste your vote her, vote your caste her. ਆਹ ਦੇਖ ਸਕਦੇ ਹਾਂ ਪਿਕਚਰ ਵਿੱਚ ਆਪਾਂ। ਜਾਤੀਵਾਦ ਨੂੰ ਦੂਰ ਕਿਵੇਂ ਕਰੀਏ? ਕਾਸਟ ਸਿਸਟਮ। ਜਾਤੀਵਾਦ ਨੂੰ ਕਿਵੇਂ ਦੂਰ ਕਰੀਏ? ਗੁਣਾਤਮਕ ਸਿੱਖਿਆ, ਵਿਗਿਆਨਕ ਸੋਚ ਦਾ ਵਿਕਾਸ ਜ਼ਰੂਰੀ, ਸਮਾਜਿਕ ਸਦਭਾਵਨਾ 'ਤੇ ਜ਼ੋਰ, ਲੋਕਤੰਤਰੀ ਆਦਰਸ਼ਾਂ ਦਾ ਵਿਕਾਸ, ਸੰਤੁਲਿਤ ਆਰਥਿਕ ਵਿਕਾਸ। ਅਵਲਾ ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ। ਕਬੀਰ ਮੇਰੀ ਜਾਤ ਕੋ ਸਭ ਕੋ ਹਸਣਹਾਰ, ਬਲਿਹਾਰੀ ਇਸ ਜਾਤ ਕੋ ਜਿਹ ਜਪਿਓ ਸਿਰਜਣਹਾਰ। ਰਾਜਨੀਤਿਕ ਹਿੰਸਾ। ਰਾਜਨੀਤਿਕ ਹਿੰਸਾ ਦਾ ਅਰਥ ਸੌੜੇ ਰਾਜਨੀਤਿਕ ਹਿੱਤਾਂ ਦੀ ਪ੍ਰਾਪਤੀ ਲਈ ਹਿੰਸਕ ਸਾਧਨਾਂ ਦੀ ਵਰਤੋਂ ਕਰਨਾ, ਜਿਵੇਂ ਚੋਣਾਂ ਸਮੇਂ ਚੋਣ ਬੂਥਾਂ 'ਤੇ ਗੁੰਡਾਗਰਦੀ, ਵੋਟਾਂ ਲੈਣ ਵਾਲੇ ਵਾਸਤੇ ਡਰਾਉਣਾ ਧਮਕਾਉਣਾ, ਬੂਥਾਂ 'ਤੇ ਕਬਜ਼ਾ ਕਰਨਾ, ਬੂਥ ਕੈਪਚਰਿੰਗ। ਆਹ ਦੇਖ ਸਕਦੇ ਹਾਂ ਆਪਾਂ ਇਹ ਬਿਟਵੀਨ ਉੱਨੀ ਸੌ ਨੜਿਨਵੇਂ ਤੋਂ ਦੋ ਹਜ਼ਾਰ ਛੇ ਦੇ ਐਵਰੇਜ ਵੈਸਟ ਬੰਗਾਲ ਦੇ B political modern every year ਸੀ। ਆਹ ਦੇਖ ਸਕਦੇ ਹਾਂ ਆਪਾਂ ਰਾਜਨੀਤਿਕ ਹਿੰਸਾ ਦਾ ਵਧਣ ਦਾ ਗ੍ਰਾਫ ਦੇਖ ਸਕਦੇ ਹਾਂ ਆਪਾਂ ਗ੍ਰਾਫ ਦੇ ਵਿੱਚ ਰਾਜਨੀਤਿਕ ਹਿੰਸਾ ਕੀ ਹੈ, ਉਹ ਵਧ ਰਹੀਆਂ ਨੇਗੀਆਂ। ਇਹ ਹੈ ਪੰਦਰਾਂ ਸਤੰਬਰ ਅਕਤੂਬਰ ਦੋ ਹਜ਼ਾਰ ਅਠਾਰਾਂ ਦਾ।
ਠੀਕ, ਇਲੈਕਸ਼ਨ ਪੀਰੀਅਡ ਦੇ ਵਿੱਚ ਜ਼ਿਆਦਾ ਜਿਹੜੀਆਂ ਵੋਟ ਮਰਡਰ ਹੁੰਦੇ ਨੇਗੇ। ਰਾਜਨੀਤਿਕ ਹਿੰਸਾ ਦੇ ਕਾਰਨ ਸ਼ਕਤੀ ਦੀ ਲਾਲਸਾ, ਜਾਤੀਵਾਦ, ਧਾਰਮਿਕ ਕੱਟੜਤਾ, ਸਰਕਾਰਾਂ ਦੀਆਂ ਘੱਟ ਗਿਣਤੀਆਂ ਖਿਲਾਫ ਨੀਤੀਆਂ ਵਿਸ਼ੇਸ਼ ਕਾਰਨ, ਰਾਜਨੀਤਿਕ ਜਾਗਰੂਕਤਾ ਦੀ ਘਾਟ, ਵਿਚਾਰਧਾਰਾ ਦੀ ਘਾਟ। ਆ ਦੇਖ ਸਕਦੇ ਰਹੇ ਆਪਾਂ ਆ ਪਿਕਚਰ ਦੇ ਵਿੱਚ ਅੰਦੋਲਨਕਾਰੀਆਂ ਨੂੰ ਚੱਕ ਕੇ ਲਿਆਂਦੀ ਹੋਈ ਪੁਲਿਸ। ਆਹ ਦੇਖੋ ਅੱਗ ਦੀਆਂ ਘਟਨਾਵਾਂ। ਰਾਜਨੀਤਿਕ ਹਿੰਸਾ ਦੇ ਕਾਰਨ, ਆਹ ਦੇਖ ਸਕਦੇ ਆਪਾਂ ਰਾਜਨੀਤਿਕ ਹਿੰਸਾ ਦੇ ਕਾਰਨ, ਠੀਕ ਹੈ, ਭਾਰਤੀ ਸੰਵਿਧਾਨ ਦਾ ਆਰਟੀਕਲ ਤਿੰਨ ਸੌ ਸੱਤਰ ਨੂੰ ਖਤਮ ਕਰਿਆ। ਰਾਜਨੀਤਿਕ ਹਿੰਸਾ ਦੇ ਕਾਰਨ N R C, National Registration of Citizen। ਰਾਜਨੀਤਿਕ ਹਿੰਸਾ ਦੇ ਰੋਕਣ ਦੇ ਉਪਾਅ, ਰਾਜਨੀਤਿਕ ਰਾਜਨੀਤਿਕ ਹਿੰਸਾ ਦੇ ਰੋਕਣ ਦੇ ਉਪਾਅ, ਸਖਤ ਕਾਨੂੰਨ, ਪੱਖਪਾਤੀ ਨਿਊਜ਼ ਚੈਨਲਾਂ 'ਤੇ ਪੂਰਨ ਪਾਬੰਦੀ, ਰਾਸ਼ਟਰੀ ਹਿੱਤਾਂ ਪ੍ਰਤੀ ਜਾਗਰੂਕਤਾ, ਰਾਜਨੀਤਿਕ ਜਾਗਰੂਕਤਾ, ਗੁਣਾਤਮਕ ਸਿੱਖਿਆ। ਰਾਜਨੀਤਿਕ ਹਿੰਸਾ ਦੇ ਉਪਾਅ, ਰੁਜ਼ਗਾਰ ਦੇ ਵਸੀਲੇ ਪੈਦਾ ਕਰਨਾ, ਚੰਗੇ ਆਦਰਸ਼ ਕਿਤਾਬਾਂ ਪ੍ਰਤੀ ਪ੍ਰੇਰਿਤ ਕਰਨਾ, ਨਸ਼ਿਆਂ 'ਤੇ ਪੂਰਨ ਪਾਬੰਦੀ, ਸਵਸਥ ਲੋਕਮਤ 'ਤੇ ਜ਼ੋਰ, ਸੰਵਿਧਾਨਕ ਕਰਤੱਵਾਂ ਪ੍ਰਤੀ ਸੰਵੇਦਨਸ਼ੀਲਤਾ। ਠੀਕ ਹੈ, ਇਹ ਸੀ ਬਹੁਤ ਹੀ ਮਹੱਤਵਪੂਰਨ ਵੀਡੀਓ ਭਾਰਤੀ ਲੋਕਤੰਤਰ ਦੇ ਸਾਹਮਣੇ ਜਿਹੜੀਆਂ ਸਮੱਸਿਆਵਾਂ ਨੇ, ਚੁਣੌਤੀਆਂ ਨੇ। ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ, ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਬੈਲ ਆਈਕਨ ਦਾ ਬਟਨ ਕਲਿੱਕ ਕਰ ਲਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।